ਬੋਲ ਵਾਹਿਗੁਰੂ, ਕਈ ਜਨਮ ਸਫਲ ਹੋ ਜਾਣਗੇ, ਇੱਕ ਵਾਰੀ ਬੋਲ ਵਾਹਿਗੁਰੂ।
ਅਸੀਂ ਲੱਖਾਂ ਹੀ ਗੁਨਾਹ ਕੀਤੇ ਹੋਣਗੇ, ਤੂੰ ਬਖਸ਼ਣਹਾਰ ਮਾਲਕਾ। ਅਸੀਂ ਲੱਖਾਂ ਹੀ ਗੁਨਾਹ ਕੀਤੇ ਹੋਣਗੇ।
ਤਾਰੂ ਬੰਦਿਆ, ਜਿਹੜਾ ਪਾਣੀ ਉੱਤੇ ਪੱਥਰਾਂ ਨੂੰ ਤਾਰਦਾ, ਤੈਨੂੰ ਕਿਉਂ ਨਾ ਤਾਰੂ ਬੰਦਿਆ।
ਮਿਹਰਾਂ ਦੇ ਸਾਈਆਂ ਮਿਹਰ ਕਰੀ, ਮਿਹਰਾਂ ਦੇ ਸਾਈਆਂ ਮਿਹਰ ਕਰੀ।
ਮਿਹਰਾਂ ਦੇ ਸਾਈਆਂ ਮਿਹਰ ਕਰੀ, ਮਿਹਰਾਂ ਦੇ ਸਾਈਆਂ ਮਿਹਰ ਕਰੀ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ।
ਪ੍ਰਧਾਨ ਸਾਹਿਬ ਸਾਡੇ ਅੱਜ ਥੋੜਾ ਲੇਟ ਆਏ ਨੇ, ਇਸ ਕਰਕੇ ਇਹਨਾਂ ਨੂੰ ਪੰਜ ਸੌ ਰੁਪਏ ਜੁਰਮਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭਾਤ ਫੇਰੀ ਦਾ ਅੱਜ ਪਹਿਲਾ ਦਿਨ ਅਤੇ ਪ੍ਰਭਾਤ ਫੇਰੀ ਸੰਗਤ ਪਹੁੰਚੀ ਹੈ ਜੀ ਨੱਥਾ ਸਿੰਘ ਬਾਠ ਅਤੇ ਸਤਪਾਲ ਸਿੰਘ ਬਾਠ ਉਹਨਾਂ ਦੇ ਗ੍ਰਹਿ ਵਿਖੇ। ਸੋ ਪਰਿਵਾਰ ਵੱਲੋਂ ਪ੍ਰਭਾਤ ਫੇਰੀ ਸੰਗਤ ਦੇ ਲਈ ਚਾਹ ਤੇ ਬਿਸਕੁਟਾਂ ਦੀ ਸੇਵਾ ਕੀਤੀ ਗਈ ਹੈ। ਪ੍ਰਮਾਤਮਾ ਵਾਹਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਮਿਹਰਾਂ ਭਰਿਆ ਹੱਥ ਰੱਖਣ ਜੀ ਸਾਰੇ ਹੀ ਪਰਿਵਾਰਕ ਮੈਂਬਰਾਂ ਤੇ, ਤੰਦਰੁਸਤੀਆਂ ਬਖਸ਼ਣ, ਇਸੇ ਤਰ੍ਹਾਂ ਚੜ੍ਹਦੇ ਕਲਾਂ ਦੇ ਵਿੱਚ ਰੱਖਣ ਅਤੇ ਸੇਵਾ ਕਰਨ ਦਾ ਬਲ ਬਖਸ਼ਣ ਜੀ। ਬਹੁਤ ਬਹੁਤ ਧੰਨਵਾਦ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।